ਜਿਹੜੀ ਮੀਟਿੰਗ ਹੋਈ ਹੈ ਯੂਥ ਦੇ ਬਾਰੇ ਕਿ ਅੱਜ ਸਭ ਤੋਂ ਪਹਿਲਾਂ ਤਾਂ ਮੈਂ ਨਿਸ਼ਾਨ ਸੰਧੂ ਜੀ ਨੂੰ ਬਹੁਤ-ਬਹੁਤ ਮੁਬਾਰਕਾ ਦਿੰਨੀ ਆ ਜਿਨ੍ਹਾਂ ਨੂੰ ਪਾਰਟੀ ਨੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਯੂਥ ਦੀ ਤੇ ਅੱਜ ਪਹਿਲੀ ਵਾਰ ਹਲਕੇ ਚਾਏ ਨੇ ਸਾਡੇ ਇੱਥੇ ਯੂਥ ਦੇ ਇੰਚਾਰਜ ਰਾਜੇਸ਼ ਪੋਵਾ ਜੀ ਦੀ ਇਹਨੇ ਆਪਣੇ ਸਾਰੇ ਸਾਥੀਆਂ ਨਾਲ ਮੀਟਿੰਗ ਰੱਖੀ ਹੈ ਇਹ ਮੀਟਿੰਗ ਦਾ ਮਕਸਦ ਹੀ ਇਹ ਸੀਗਾ ਕਿ ਨੌਜਵਾਨਾਂ ਨੂੰ ਜਿਹੜੇ ਸਾਡਾ ਯੂਥ ਦੀ ਟੀਮ ਹੈ ਇੱਕ ਤਾਂ ਜਿਹੜੇ ਯੂਥ ਕਲੱਬ ਪਿੰਡਾਂ ਵਿੱਚ ਬਣਾਉਣੇ ਨੇ ਉਹਨਾਂ ਵਾਸਤੇ ਜਾਗਰੂਕ ਕਰਵਾਇਆ ਜਾਵੇ ਤੇ ਪਿੰਡਾਂ 'ਚ ਜਿਹੜੇ ਬੱਚੇ ਸਾਡੇ ਖੇਲਾ ਬਤਲ ਪੰਜਾਬ ਦੀਆਂ ਜਿਵੇਂ ਹੋਈਆਂ ਸੀ ਉਹਨਾਂ 'ਚ ਹੁਣ ਅਸੀਂ ਬਲਾਕ ਪੱਦਰ ਦੀਆਂ ਖੇਲਾ ਹੋਣ ਗਿਆ ਤੇ ਉੱਥੋਂ ਅਸੀਂ ਬੱਚਿਆਂ ਨੂੰ ਕੱਢ ਕੇ ਗਰਾਊਂਡਾਂ ਤੱਕ ਲੈ ਕੇ ਆਏ। ਐਵੇਂ ਜਿੱਦਾਂ ਸਰਕਾਰ ਦੇ ਜਿਹੜੀ ਹੈ ਉਹ ਨਸ਼ੇ ਵਿਰੋਧੀ ਮੁਹਿੰਮ ਚਲਾਈ ਗਈ ਹੈ ਯੂਥ ਵੀ ਕਾਫੀ ਵੱ ਚੜ ਕੇ ਉਹਦੇ ਵਿੱਚ ਚੱਲ ਰਿਹਾ ਹੈ ਤੇ ਬਹੁਤ ਫਾਇਦਾ ਹੋ ਰਿਹਾ ਇਸ ਵੀ ਮਦਾਸੀ ਪਿੰਡਾਂ ਚ ਜਾਂਦੇ ਆ ਲੋਕ ਬੜੇ ਇੰਟਰਸਟਿਡ ਹੈ ਔਰ ਲੋਕ ਕਹਿੰਦੇ ਆ ਜੀ ਅਸੀਂ ਸਰਕਾਰ ਦਾ ਸਾਥ ਦੇਵਾਂਗੇ ਔਰ ਸਾਡੇ ਰਾਜਪੁਰਾ ਹਲਕੇ ਦੇ ਕਈ ਪਿੰਡ ਬਿਲਕੁਲ ਨਸ਼ਾ ਮੁਕਤ ਪਿੰਡ ਹੋ ਚੁੱਕੇ ਨੇ ਤਾਂ ਸਾਨੂੰ ਬੜਾ ਮਾਣ ਹੈ ਕਿ ਸਰਦਾਰ ਭਗਵਾਨ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਉਹਨਾਂ ਨੇ ਜੋ ਵਾਅਦਾ ਕੀਤਾ ਸੀ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਦਾਂਗੇ ਉਹ ਮੀਮ ਬੜੇ ਜੋਰ ਸ਼ੋਰ ਨਾਲ ਚੱਲ ਰਹੀ ਹੈ ਔਰ ਅਸੀਂ ਪੂਰਾ ਵਾਅਦਾ ਕਰਦੇ ਆ ਕਿ ਬਹੁਤ ਜਲਦੀ ਪੂਰਾ ਪੰਜਾਬ ਹੀ ਨਸ਼ਾ ਮੁਕਤ ਹੋ ਜਾਏਗਾ ਇਕ ਵਾਰੀ ਦੇ ਵਿੱਚ ਯੂਨੀਟਰੀ ਮੀਟਿੰਗ ਹੋਈ ਹੈ ਜੋ ਕੀ ਕਹਿਣਾ ਚਾਹੁੰਦਾ ਹੈ ਮੀਟਿੰਗ ਦਾ ਐਮਐਲਏ ਮੈਡਮ ਨੀਨਾ ਮਿੱਤਲ ਦੀ ਅਗਵਾਈ ਚ ਹੋਈ ਹੈ ਮੈਂ ਤਾਂ ਇਹਨਾਂ ਦੇ ਕਹੇ ਹੋਏ ਕਦਮਾਂ ਤੇ ਚੱਲ ਰਿਹਾ ਜੋ ਕਹਿੰਦੇ ਆ ਉਹ ਕਰਦਾ ਹੈ ਅੱਜ ਪਹਿਲਾਂ ਤਾਂ ਮੈਂ ਨਿਸ਼ਾਨ ਬਾਜੀ ਨੂੰ ਮੁਬਾਰਕਾਂ ਦਿੰਦਾ ਹਾਂ ਉਹ ਸਾਡੇ ਜ਼ਿਲ੍ਹਾ ਪ੍ਰਧਾਨ ਲੱਗੇ ਆ ਇਹਨਾਂ ਨੇ ਸਾਨੂੰ ਮੀਟਿੰਗ ਲਈ ਅੱਜ ਕਿਹਾ ਸੀ ਤੇ ਅਸੀਂ ਮੀਟਿੰਗ ਰੱਖੀ ਜੁੱਧ ਨਸ਼ਾ ਅਮਰੁੱਧ ਤੇ ਇੱਕ ਸਾਡੇ ਗਰਾਉਂਡਾਂ ਦੇ ਲਈ ਅਪੀਲ ਕੀਤੀ ਜਾ ਰਹੀ ਹੈ ਵੀ ਹਲਕੇ ਦੇ ਵਿੱਚ ਵੱਦੋ ਵੱਦ ਗਰਾਊਂਡ ਵਦਨ ਤੇ ਬੱਚੇ ਜੋਤੀ ਉਸ ਟਿਕਾਣਾ ਦੇਖੋ ਜੀ ਜਿਹੜੀ ਅੱਜ ਉਤ ਦੀ ਮੀਟਿੰਗ ਹੋਈ ਹੈ ਉਹ ਐਮਐਲਏ ਨੀਨਾ ਮਿੱਤਲ ਜੀ ਦੀ ਰਹਿਨੁਮਾਈ ਹੇਠ ਹੋਈ ਹੈ ਤੇ ਪਾਰਟੀ ਵੱਲੋਂ ਜਿਵੇਂ ਜਿਵੇਂ ਸ਼ੈਡਿਊਲ ਬਣਿਆ ਹੋਇਆ ਉਵੇਂ-ਉਵੇਂ ਅਲੱਗ-ਅਲੱਗ ਹਲਕੇ ਦੀ ਮੀਟਿੰਗ ਹੋਈਗੀ ਇਹ ਮੀਟਿੰਗ ਦਾ ਮੇਨ ਮਕਸਦ ਇਹ ਆ ਕਿ ਪੰਜਾਬ ਸਰਕਾਰ ਨੇ ਜਿਹੜੀਆਂ ਖੇਡਾਂ ਵਦਨ ਪੰਜਾਬ ਦੀਆਂ ਉਹ ਚੱਲ ਰਹੀਆਂ ਨੇ ਉਹਨਾਂ ਦੇ ਅਕੋਰਡਿੰਗ ਪਹਿਲਾਂ ਵੱਡੇ ਪੱਧਰ ਤੇ ਸੀ ਤੇ ਹੁਣ ਹਰੇਕ ਬਲਾਕ ਤੱਕ ਪੰਜਾਬ ਵਦਨ ਖੇਡਾਂ ਪੰਜਾਬ ਦੀਆਂ ਉਹ ਬਲਾਕ ਪ੍ਰਦਰ ਤੱਕ ਆਉਣਗੀਆਂ ਤੇ ਜਿਹੜੇ ਵੀ ਆਪਣੇ ਪਿੰਡਾਂ ਦੇ ਬੱਚੇ ਨੇ ਯੂਥ ਦੀਆਂ ਟੀਮਾਂ ਨੇ ਭਾਵੇਂ ਉਹ ਭੈਣਾ ਨੇ ਭਰਾ ਨੇ ਉਹ ਹਰੇਕ ਗੇਂਦ ਦੇ ਵਿੱਚ ਪਾਰਟਿਸਪੇਟ ਕਰੇ ਤੇ ਪੰਜਾਬ ਸਰਕਾਰ ਉਹਨੂੰ ਵੱਧ ਤੋਂ ਵੱਧ ਆਪਣਾ ਵਜੀਫਾ ਤੇ ਉਹਨਾਂ ਦੀ ਜਿਹੜੀ ਜਿਹੜਾ ਟੈਲੈਂਟ ਹੈ ਉਹਦੀ ਅਗਵਾਈ ਕਰੇਗੀ। ਜਿਸ ਤਰ੍ਹਾਂ ਯੁੱਧ ਨਸ਼ਾ ਵਿਰੁੱਧ ਸਰਕਾਰ ਵੱਲੋਂ ਚਲਾਇਆ ਗਿਆ ਤੇ ਉਹ ਵੀ ਕਾਫੀ ਜਿਹੜਾ ਅਸਰ ਹੋ ਰਿਹਾ ਹੈ। ਹਾਂਜੀ। ਨਸ਼ਾ ਦੂਰ ਰੱਖੇ ਰਹਿਣ ਦੀ ਪੱਧਰੀ ਜਰੂਰੀ ਹੈ। ਦੇਖੋ ਜਿਹੜਾ ਯੁੱਧ ਨਸ਼ੇ ਵਿਰੁੱਧ ਚੱਲਿਆ ਹੈ ਇਹ ਆਪਾਂ ਮੰਨ ਲਓ ਹੁਣ ਜਿਹੜੀ ਪੰਜਾਬ ਸਰਕਾਰ ਨੇ ਖੇਡਾਂ ਨੇ ਗਰਾਊਂਡ ਦਿੱਤੇ ਨੇ ਤੁਹਾਡੇ ਪਰਾਈਪਰੇ ਹਲਕੇ ਦੇ ਵਿੱਚ ਬਹੁਤ ਗਰਾਊਂਡ ਬਣ ਚੁੱਕੇ ਨੇ ਘਨੌਰ ਦੇ ਵਿੱਚ ਬਹੁਤ ਗਰਾਊਂਡ ਬਣੇ ਨੇ ਤੇ ਪੰਜਾਬ ਸਰਕਾਰ ਨੇ 3200 ਗਰਾਊਂਡਾਂ ਨੂੰ ਹੁਣ ਵਿਧਾਨ ਸਭਾ ਦੇ ਵਿੱਚ ਲੱਗ ਐਫਰਟ ਦੇਤੇ ਵੀ ਉਹ 3200 ਗਰਾਊਂਡ ਬਹੁਤ ਵੱਡੇ ਪੱਧਰ ਦੇ ਬਣਨਗੇ ਆਪਾਂ ਮੁੰਡਿਆਂ ਨੂੰ ਨਸ਼ਿਆਂ ਦੇ ਵਿੱਚੋਂ ਕੱਢ ਕੇ ਆਪਾਂ ਗਰਾਊਂਡਾਂ 'ਲੀ ਲਾ ਸਕਦੇ ਹਾਂ ਨਾ ਤਾਂ ਹੀ ਉਹ ਮਤਲਬ ਕਿ ਉਹਨਾਂ ਦਾ ਧਿਆਨ ਗੇਟਾਂ 'ਤੇ ਲੱਗੇਗਾ ਤਾਂ ਉਹ ਨਸ਼ਿਆਂ ਤੋਂ ਹਟੇਗੀ ਹਟਣਗੇ ਸੋ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਗਰਾਊਂਡ ਬਣਨ ਬੱਚਿਆਂ ਵਾਸਤੇ ਤੇ ਵੱਧ ਤੋਂ ਵੱਧ ਉਹਨਾਂ ਦੇ ਇਹੀ ਐਫਰਟ ਹੋਣ